ਮੈਂ ਸਿੱਪੀ ਸ਼ਰਮਾ, ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਅੱਜ ਵੀਡੀਓ ਕਾਫੀ ਟਾਈਮ ਬਾਅਦ ਬਣਾ ਰਹੀ ਹਾਂ। ਕੋਈ ਮੂਡ ਤਾਂ ਨਹੀਂ ਸੀ ਵੀਡੀਓ ਬਣਾਉਣ ਦਾ, ਪਰ ਜਦੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਸਾਹਿਬ ਦੀ ਸੁਬਾਹ ਇੱਕ ਵੀਡੀਓ ਦੇਖੀ, ਜਿਹਦੇ ਵਿੱਚ ਸਰਕਾਰੀ ਕ੍ਰਾਂਤੀ ਦੇ ਵਿੱਚ ਇਹ ਬੋਲ ਰਹੇ ਨੇ ਕਿ ਪਚਾਨਵੇਂ ਪਰਸੈਂਟ ਅਸੀਂ ਕੰਮ ਕਰ ਚੁੱਕੇ ਹਾਂ, ਪੰਜ ਪਰਸੈਂਟ ਹੀ ਟੀਚਰ ਨੇ ਜਿਹੜੇ ਪੰਜਾਹ ਸਾਲਾਂ ਤੋਂ ਮੁਰਦਾਬਾਦ ਕਹਿ ਰਹੇ ਨੇ ਅਤੇ ਮੁਰਦਾਬਾਦ ਕਹਿੰਦੇ ਹੀ ਰਹਿਣਗੇ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਜਿਹੜਾ ਤੁਸੀਂ ਪਚਾਨਵੇਂ ਪਰਸੈਂਟ ਆਪਣਾ ਕੰਮ ਗਿਣ ਰਹੇ ਹੋ, ਉਹਦੇ ਵਿੱਚ ਤੁਸੀਂ ਹਕੀਕਤ ਕੰਮ ਪੰਜ ਪਰਸੈਂਟ ਕੀਤਾ। ਮੁਰਦਾਬਾਦ ਅਸੀਂ ਪਾਗਲ ਨਹੀਂ ਹੈਗੇ ਕਿ ਬਿਨਾਂ ਗੱਲ ਤੋਂ ਬੋਲੀ ਜਾਂਦੇ ਹਾਂ। ਜੇ ਤੁਸੀਂ ਮੁਰਦਾਬਾਦ ਵਾਲੇ ਕੰਮ ਕੀਤੇ ਨੇ ਤਾਂ ਹੀ ਅਸੀਂ ਤੁਹਾਨੂੰ ਮੁਰਦਾਬਾਦ ਬੋਲਦੇ ਹਾਂ। ਜਿਹੜਿਆਂ ਨੂੰ ਤੁਸੀਂ ਜੁਆਇਨਿੰਗ ਲੈਟਰ ਦਿੱਤੇ ਨੇ, ਉਹ ਅੱਜ ਵੀ ਤੁਹਾਡੇ ਪਿੱਛੇ ਜੁਆਇਨਿੰਗ ਲੈਟਰ ਲੈ ਕੇ ਡਿਪਾਰਟਮੈਂਟ ਮੂਹਰੇ ਧਰਨੇ ਦਿੰਦੇ ਨੇ। ਇਹ ਪਹਿਲੀ ਵਾਰ ਹੋਇਆ ਸੱਤਰ ਸਾਲਾਂ ਵਿੱਚ ਵੀ ਜੁਆਇਨਿੰਗ ਲੈਟਰ ਦੇਣ ਤੋਂ ਬਾਅਦ ਵੀ ਜੁਆਇਨਿੰਗ ਲੈਟਰ ਦੇਣ ਤੋਂ ਬਾਅਦ ਵੀ ਲੋਕ ਧਰਨੇ ਦੇਈ ਜਾਂਦੇ ਨੇ। ਕਿਹੜੀ ਸਰਕਾਰ ਦੇ ਹੁੰਦੇ ਹੋਇਆ ਕਿ ਧਰਨੇ ਵੀ ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ ਵੀ ਲੋਕ ਧਰਨੇ ਦਿੰਦੇ ਨੇ? ਅਤੇ ਤੁਸੀਂ, ਤੁਹਾਡੇ ਕੇਜਰੀਵਾਲ ਜੀ ਉਦੋਂ ਪੰਜਾਬ ਵਿੱਚ ਆਏ ਸੀ ਵੋਟਾਂ ਵੇਲੇ, ਸਾਰੇ ਧਰਨਿਆਂ ਵਿੱਚ ਆਏ ਸੀ, ਜਿੰਨੇ ਵੀ ਟੀਚਰਾਂ ਧਰਨੇ ਦਿੱਤੇ ਸੀ। ਅੱਜ ਤੁਹਾਡਾ ਕੇਜਰੀਵਾਲ ਕਿਉਂ ਨਹੀਂ ਮੂੰਹ ਦਿਖਾਉਂਦਾ? ਜੇ ਇੰਨੀ ਜੁਰਤ ਰੱਖਦੇ ਹੋ ਤੁਸੀਂ, ਇੱਡੇ ਤੁਸੀਂ ਕਹਿੰਦੇ ਹੋ ਵੀ ਅਸੀਂ ਕੰਮ ਕੀਤੇ ਆ ਗਰਾਊਂਡ ਲੈਵਲ 'ਤੇ ਸਾਰੇ, ਅਤੇ ਤੁਸੀਂ ਸਾਡੇ ਨਾਲ ਟੇਬਲ ਟੋਕ 'ਤੇ ਗੱਲ ਕਿਉਂ ਨਹੀਂ ਕਰਦੇ? ਸੋ ਤੁਸੀਂ ਤਾਂ ਸਾਡੇ ਨਾਲੋਂ ਵੱਧ ਪੜ੍ਹੇ ਲਿਖੇ ਹੋ, ਸੂਝਵਾਨ ਹੋ, ਮੰਤਰੀ ਹੋ, ਬਾਹਰ ਪੜ੍ਹ ਕੇ ਆਏ ਹੋ, ਤੁਹਾਡੇ 'ਚ ਹਿੰਮਤ ਹੋਣੀ ਚਾਹੀਦੀ ਸਾਡੇ ਨਾਲ ਮਿਲ ਕੇ ਟੇਬਲ ਟੋਕ 'ਤੇ ਗੱਲ ਕਰੋ। ਗੱਲ ਸਿੱਖਿਆ ਮੰਤਰੀ ਜੀ ਉਨੀ ਕਰੋ ਜਿੰਨੀ ਤੁਸੀਂ ਕੀਤੀ ਆ। ਪਤਾ ਨਹੀਂ ਤੁਸੀਂ ਮਾਈਕ ਦੇਖ ਕੇ ਬੋਲਣਾ ਭੁੱਲ ਜਾਂਦੇ ਹੋ ਕਿ ਵੀ ਕੀ ਬੋਲਣਾ, ਕੀ ਨਹੀਂ ਬੋਲਣਾ। ਪਰ ਮੈਨੂੰ ਸ਼ਬਦ ਯੂਜ਼ ਨਹੀਂ ਕਰਨਾ ਚਾਹੀਦਾ, ਪਰ ਮੈਂ ਕਰ ਰਹੀ ਹਾਂ। ਤੁਸੀਂ ਤਾਂ ਉਹ ਕੰਮ ਆ ਜਿਵੇਂ ਚਾਬੀ ਵਾਲੇ ਬਾਂਦਰ 'ਚ ਚਾਬੀ ਭਰ ਦਾਂਦੇ, ਡਮ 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 ਕਰਦੇ, ਮਾਈਕ ਮੂਹਰੇ ਆ ਕੇ ਤੁਸੀਂ ਬੋਲਣਾ ਭੁੱਲ ਜਾਂਦੇ ਹੋ ਵੀ ਕੀ ਬੋਲਣਾ, ਕੀ ਨਹੀਂ ਬੋਲਣਾ। ਕਿਹੜੇ ਕੰਮ ਕੀਤੇ ਨੇ ਤੁਹਾਡੇ ਸਿੱਖਿਆ ਮਾ ਤੁਹਾਡੇ ਸੋਰੀ ਸੀ ਐਮ ਸਾਹਿਬ ਨੂੰ ਅਸੀਂ ਪੰਜ ਵਾਰੀ ਮਿਲ ਚੁੱਕੇ ਹਾਂ, ਸਾਡੀ ਪੰਜ ਵਾਰੀ ਮੀਟਿੰਗ ਹੋ ਚੁੱਕੀ ਆ, ਤੁਹਾਡੀ ਭਰਤੀ ਕਰਾਂਗੇ। ਕਿਹੜੀ ਭਰਤੀ ਕੀਤੀ ਹੈ ਤੁਸੀਂ ਨੇ? ਤੁਹਾਡੇ ਝੂਠ ਨੇ, ਲਾਰੇ ਨੇ, ਤੁਸੀਂ ਕੋਈ ਟੀਚਰ ਭਰਤੀ ਨਹੀਂ ਕੀਤੇ। ਜਿੰਨੇ ਵੀ ਤੁਸੀਂ ਜੁਆਇਨਿੰਗ ਲੈਟਰ ਦਿੱਤੇ ਨੇ, ਸਿਰਫ ਇੱਕ ਐਡ ਕਰਦੇ ਹੋ, ਢੋਂਗ ਕਰ ਰਹੇ ਹੋ। ਜਿੰਨੀ ਹਿੰਮਤ ਆ ਤੁਸੀਂ ਆਪਣੇ ਕੇਜਰੀਵਾਲ ਨੂੰ ਸਾਡੇ ਨਾਲ ਮਿਲਾਓ। ਜਦੋਂ ਉਹ ਕਹਿੰਦਾ ਸੀ ਤੂੰ ਮੇਰੀ ਭੈਣ ਆ, ਵੀ ਸਾਡੇ ਤਾਂ ਦਿੱਲੀ ਦੀ ਸਰਕਾਰ ਟੀਚਰ ਬੱਚੇ ਉਹਨਾਂ ਨੂੰ ਟੀਚਰਾਂ ਨੂੰ ਵੀ ਬਾਹਰਲੇ ਦੇਸ਼ ਭੇਜਦੀ ਆ ਉੱਥੇ ਇਨ ਟ੍ਰੇਨਿੰਗ ਲਈ, ਤੁਸੀਂ ਤਾਂ ਸਾਨੂੰ ਸਕੂਲਾਂ 'ਚ ਨਹੀਂ ਭੇਜਦੇ। ਸ਼ਰਮ ਕਰ ਕਰੋ ਤੁਸੀਂ ਬੋਲਣ ਲੱਗੇ। ਜੇ ਤੁਸੀਂ ਇੰਨੀ ਹਿੰਮਤ ਰੱਖਦੇ ਹੋ ਕਿ ਅਸੀਂ ਕੰਮ ਕੀਤਾ, ਜਿਹੜੇ ਕੇਜਰੀਵਾਲ ਜੀ ਪੂਰਾ ਦਿੱਲੀ ਦਾ ਲਾਣਾ ਲੈ ਕੇ ਇੱਥੇ ਘੁੰਮਦੇ ਨੇ, ਦਿੱਲੀ 'ਚੋਂ ਹਾਰ ਕੇ ਹੁਣ ਪੰਜਾਬ ਨੂੰ ਲੁੱਟਣ ਆ ਗਏ, ਤੁਸੀਂ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੇ? ਮਿਲਣ ਉਹਨਾਂ ਨੂੰ ਬੇਰੁਜ਼ਗਾਰਾਂ ਨੂੰ ਆ ਕੇ ਜਿਨ੍ਹਾਂ ਨਾਲ ਵਾਅਦੇ ਕੀਤੇ ਸੀ।
ਜਿੰਨੀ ਹਿੰਮਤ ਹੈਗੀ ਹੈ ਤਾਂ ਤੁਸੀਂ ਕੇਜਰੀਵਾਲ ਨੂੰ ਬੁਲਾਓ ਅਤੇ ਮਿਲੋ, ਸਾਡੇ ਨਾਲ ਗੱਲ ਕਰੋ। ਜਿਹੜੇ ਤੁਸੀਂ ਵਾਅਦੇ ਕੀਤੇ ਸੀ ਕਿ ਅਸੀਂ ਟੀਚਰਾਂ ਦੀ ਭਰਤੀ ਕਰਾਂਗੇ, ਉਹੀ ਟੀਚਰ ਤੁਹਾਡੇ ਸੜਕਾਂ 'ਤੇ ਰੁਲਦੇ ਫਿਰਦੇ ਨੇ। ਅਸੀਂ ਤਾਂ ਪਹਿਲਾਂ ਵੀ ਧਰਨੇ ਦਿੰਦੇ ਸੀ, ਹੁਣ ਵੀ ਮੁਰਦਾਬਾਦ ਕਰਦੇ ਤਾਂ ਉਦੋਂ ਵੀ। ਫਿਰ ਸਾਨੂੰ ਕੀ ਸੁੱਖ ਹੋਇਆ ਤੁਹਾਡਾ? ਵੋਟਾਂ ਲੈਣ ਤੁਸੀਂ ਸਾਡੇ 'ਤੇ ਆਉਣੀ ਹੈ ਅਤੇ ਵੋਟਾਂ ਵੀ ਸਾਡੇ ਭੈਣ ਭਰਾਵਾਂ ਨੇ, ਸਾਡੇ ਘਰਦਿਆਂ ਨੇ ਪਾਉਣੀਆਂ ਨੇ, ਜਿੰਨੇ ਅਸੀਂ ਬੇਰੁਜ਼ਗਾਰ ਹਾਂ। ਕੋਈ ਵੋਟਾਂ ਪਾਉਣ ਲਈ ਤੁਹਾਨੂੰ ਕੋਈ ਹਵਾ ਤੋਂ ਨਹੀਂ ਆਊਗਾ। ਜਿਹੜੀਆਂ ਤੁਹਾਡੀ ਕਰਤੂਤਾਂ ਨੇ, ਪਤਾ ਲੱਗ ਰਿਹਾ ਨੇ। ਅਤੇ ਸਭ ਤੋਂ ਪਹਿਲਾਂ ਤਾਂ ਬੋਲਣ ਤੋਂ ਪਹਿਲਾਂ ਇੱਕ ਚੰਗੀ ਜਿਹੀ ਸਪੀਚ ਤਿਆਰ ਕਰਕੇ ਲਿਆਇਆ ਕਰੋ, ਫਿਰ ਮਾਈਕ 'ਚ ਬੋਲਿਆ ਕਰੋ। ਇਹ ਨਹੀਂ ਹੈਗਾ ਭਾਸੜ ਭਾਂਡਾ ਜੋ ਮਰਜ਼ੀ ਬੋਲ ਦਿਓ ਤੁਸੀਂ। ਧੰਨਵਾਦ ਸਾਥੀਓ।